ਸਿੰਘ ਜੀ, ਮੈਂ ਬੱਬਲਜੀਤ ਕੌਰ ਤੇ ਸਰਦਾਰ ਸਵਰਨ ਸਿੰਘ ਮੇਰੇ ਸਹੁਰਾ ਸਾਹਿਬ ਨੇ।
ਕੀ ਹੋਇਆ?
ਤੇ ਇਹ ਐਤਵਾਰ 8 ਵਜੇ ਦੇ ਮਿਸਿੰਗ ਸੀਗੇ ਤੇ ਅੱਜ ਸਾਨੂੰ ਪਤਾ ਲੱਗਾ ਤੀਜੇ ਦਿਨ, ਤੀਜੇ 3 ਦਿਨ ਹੋ ਗਏ ਉਹਨਾਂ ਨੂੰ ਕੁੱਤਿਆਂ ਵਾਂਗ ਲੱਭਦੇ ਪਏ। ਅੱਜ ਹੀ ਸਾਨੂੰ ਪਤਾ ਵੀ ਕਿਵੇਂ ਲੱਗਦਾ ਵਾ ਵੀ ਸਾਡੀ ਦਰਾਣੀ ਦਾ ਪਿਓ ਖੁਦ ਕਹਿੰਦਾ ਉਧਰ ਨੂੰ ਜਾਓ, ਉਧਰ ਨੂੰ ਜਾਓ। ਅਸੀਂ ਖੁਦ ਪਹਿਲਾਂ ਉਹਨੂੰ ਵੇਖਿਆ ਚਾਰ ਚੱਕਰ ਲਾਉਂਦਿਆਂ ਰੋਡ ਦੇ ਉੱਤੇ। ਇਹਦਾ ਮਤਲਬ ਕਿ ਦਰਖਾਸਤ ਵੀ ਇਹਨੇ ਦਿੱਤੀ ਆ, ਜੀਆਂ ਨੇ ਨਹੀਂ ਦਿੱਤੀ, ਕਿਸੇ ਵਾਰਸ ਨੇ ਨਹੀਂ ਦਿੱਤੀ। ਉਹ ਵੀ ਖੁਦ ਅੱਗੇ ਹੋ ਕੇ ਲੱਗੇ ਆ ਕਰਨ ਵਾਸਤੇ, ਕਿਉਂਕਿ ਬਸਪਾ ਵਾਲਿਆਂ ਨਾਲ ਲਿੰਕ ਰੱਖਦੇ ਆ, ਪਾਰਟੀ ਵਾਲਿਆਂ ਨਾਲ। ਪਾਰਟੀ ਵਾਲਿਆਂ ਦਾ ਸਾਨੂੰ ਡਰਾ ਪਾ ਕੇ, ਦਬਾਅ ਪਾ ਕੇ ਪਾਪਾ ਜੀ ਨਾਲ ਮਿਲਣ ਨਹੀਂ ਦਿੱਤਾ ਜਾਂਦਾ ਸੀਗਾ, ਨਾ ਹੀ ਮਾਤਾ ਜੀ ਦੇ ਨਾਲ ਮਿਲਣ ਦਿੱਤਾ ਜਾਂਦਾ। ਅੱਜ ਪਾਪਾ ਜੀ ਨੂੰ ਤੇ ਪਾਗਲ ਕਰਕੇ ਘਰੋਂ ਕੱਢਤਾ ਹੈ, ਉੱਥੇ ਉਹਨਾਂ ਦਾ ਮਰਡਰ ਹੋ ਗਿਆ। ਹੁਣ ਸ਼ੱਕ ਸਾਨੂੰ ਇਹਨਾਂ ਤੇ ਹੀ ਹੈ।
ਮਰਡਰ ਦੇ ਜਦੋਂ ਬੋਡੀ ਵੇਖੀ, ਕਿਹੜੇ ਹਾਲਾਤਾਂ 'ਚ ਸੀ ਬੋਡੀ?
ਉਹਨਾਂ ਦੇ ਦਾਤਰ ਵੱਜੇ ਹੋਏ ਸਿਰ 'ਚ, ਜਿੱਥੇ ਤੁਹਾਨੂੰ ਪਤਾ ਬਲੱਡ ਨੂੰ ਡੋਗੀ ਤੇ ਪੈਂਦੇ ਹੀ ਆ, ਤੇ ਉਹ ਬਲੱਡ ਦਾ ਕਰਕੇ ਉਹ ਇੰਨਾ ਹਿੱਸਾ ਕੁੱਤੇ ਖਾ ਗਏ ਨੋਚ ਕੇ। ਅੱਖਾਂ ਵੀ ਨਹੀਂ ਵਿੱਚ ਹੈਗੀਆਂ, ਅੱਖਾਂ ਦਾ ਮਾਸ ਮਾਸ, ਹੱਡੀਆਂ ਹੀ ਵਿਖਦੀਆਂ ਪਈਆਂ ਨੇ।
ਗੋਟਾ ਹੈਗਾ।
ਤੁਹਾਨੂੰ ਕਿਵੇਂ ਲੱਗਦਾ ਮਰਡਰ ਹੋਇਆ ਜੇ?
ਹਾਂਜੀ।
ਮਰਡਰ ਹੋਇਆ ਤੇ ਤੁਹਾਨੂੰ ਕਿੱਥੇ ਲੱਗਦਾ ਵਾ?
ਅਰੇ ਹੁਣ ਪਤਾ ਕੀ ਪਤਾ ਹੁਣ
ਇਹ ਹੁਣ ਜਿਨ੍ਹਾਂ ਕੋਲ ਰਹਿੰਦੇ, ਸਾਨੂੰ ਤੇ ਉਹਨਾਂ ਤੇ ਹੀ ਸ਼ੱਕ ਆ ਕਿ ਜਾਇਦਾਦ ਦੇ ਕਰਕੇ ਹੀ ਉਹ ਘਰ ਕਿਸੇ ਨੂੰ ਨਹੀਂ ਵੜਨ ਦਿੰਦੇ।
ਮੰਗ ਕੀ ਕਰਦੇ ਸੀ? ਕੀ ਮੰਗ ਕਰਦੇ ਸੀ?
ਮੰਗ ਸਾਡੀ ਇਹੋ ਆ ਵੀ ਇਹ ਮਸਲੇ ਤੇ ਡੀਪ ਤੱਕ ਜਾ ਕੇ, ਗਹਿਰਾਈ ਤੱਕ ਜਾ ਕੇ ਇਹਦੀ ਛਾਣਬੀਣ ਕੀਤੀ ਜਾਵੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ। ਅਸੀਂ ਆਪਣੀ ਬਣਦੀ ਕਾਰਵਾਈ ਕਰਾਵਾਂਗੇ।
ਹਾਂਜੀ, ਕੀ ਨਾਮ ਤੁਹਾਡਾ?
ਸ਼ਰਨਜੀਤ।
ਕੀ ਲੱਗਦੇ ਤੁਸੀਂ ਇਹਨਾਂ ਦੇ ਜਿਨ੍ਹਾਂ ਦੀ ਮੌਤ ਹੋਈ?
ਮੇਰੇ ਡੈਡੀ ਹੈ।
ਕੀ ਹੋਇਆ, ਕਿਸ ਤਰ੍ਹਾਂ ਹਾਲਾਤਾਂ 'ਚ ਬੋਡੀ ਮਿਲੀ ਹੈ ਤੇ ਹੋਇਆ ਕੀ ਕਾਰਨ?
ਅਸੀਂ ਤੇ 3-4 ਦਿਨ ਹੋ ਗਏ ਵੇਖਦੇ ਪਏ ਹਾਂ ਇੱਧਰ ਉੱਧਰ, ਸਾਨੂੰ ਤੇ ਮਿਲੇ ਨਹੀਂ ਆ। ਇਸ ਤਰ੍ਹਾਂ ਹੀ ਇਹ ਰਿਸ਼ਤੇਦਾਰਾਂ ਨੇ ਲੱਭਿਆ, ਅੱਜ ਪਤਾ ਲੱਗਾ ਵਾ।
ਕੀ ਲੱਭਾ ਬੋਡੀ?
ਹਾਂਜੀ, ਹੱਥ ਵੱਢਿਆ ਹੋਇਆ ਵਾ, ਸਿਰ 'ਚ ਸੱਟ ਲੱਗੀ ਹੋਈ ਹੈ। ਇਹ ਤੋਂ ਵੱਧ ਕੀ ਕਹੀਏ ਕਿ ਕੁੱਤਿਆਂ ਨੇ ਵੀ ਨੋਚ ਖਾਧਾ।
ਪਰੇਸ਼ਾਨ ਸੀ ਕਿਸੇ ਗੱਲ ਤੋਂ ਜਾਂ ਤੁਹਾਨੂੰ ਕੀ ਲੱਗਦਾ ਕਿਸ ਤਰ੍ਹਾਂ ਹੋਇਆ ਕਤਲ?
ਸ਼ਾਮ ਨੂੰ ਤੇ ਇੱਥੇ ਕੱਪੜੇ ਵੀ ਲੈ ਕੇ ਆਏ ਪਿੰਡ ਨੂੰ, ਕੀ ਪਤਾ ਘਰ ਚੋਂ ਕੀ ਗੱਲ ਹੋਈ ਕੀ ਨਹੀਂ ਹੋਈ। ਛੋਟਾ ਭਰਾ ਨਾਲ ਹੀ ਰਹਿੰਦਾ ਹੁੰਦਾ ਸੀ ਡੈਡੀ।
ਹੁਣ ਕੀ ਮੰਗ
ਕੱਪੜਾ ਲੀੜਾ ਸਾਰਾ ਪਿੰਡ ਨੂੰ ਲੈ ਗਏ ਸੀ ਲਿਫਾਫੇ 'ਚ ਪਾ ਕੇ।
ਮੰਗ ਕੀ ਕਰਦੇ?
ਉਹੀ ਚਾਚਾ ਜੀ ਨੇ ਜੋ ਕਿਹਾ ਉਹੀ ਸਹੀ ਕਿਹਾ ਆ, ਚਾਚਾ ਜੀ ਮੇਰੇ।
ਇਨਸਾਫ ਚਾਹੀਦਾ।
ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੋਪਾਲ ਸਿੰਘ ਹੈ, ਐਕਸ ਆਰਮੀ। ਜੋ ਮੇਰਾ ਭਰਾ ਸੀ ਉਹ ਵੀ ਐਕਸ ਆਰਮੀ ਸੀ, ਸਵਰਨ ਸਿੰਘ।
ਕੀ ਹੋਇਆ ਸੀ?
ਤੇ ਉਹ ਸਾਡੇ ਕੋਲ ਗਿਆ ਉੱਥੇ ਮਿਲਣ ਪਿੰਡ, ਇੱਥੇ ਰਹਿੰਦਾ ਸ਼ਹਿਰ। 15-20 ਮਿੰਟ ਦੇ ਵਿੱਚ ਹੀ ਉਹ ਹੋ ਕੇ ਤੇ ਮੁੜ ਗਿਆ।
ਅੱਛਾ ਜੀ।
7:45 ਵਜੇ ਉਤਰਿਆ ਤੇ ਸ਼ਾਮ ਨੂੰ ਬਾਅਦ ਚ ਪਤਾ ਲੱਗਾ ਵੀ ਘਰ ਨਹੀਂ ਪਹੁੰਚਿਆ ਉਹ।
ਕਿੰਨੇ ਦਿਨ ਪਹਿਲੇ?
ਹਾਂਜੀ?
ਕਿੰਨੇ ਦਿਨ ਪਹਿਲੇ?
ਨਹੀਂ, ਐਤਵਾਰ 15 ਤਰੀਕ ਨੂੰ।
3 ਦਿਨ ਪਹਿਲੇ।
7:45 ਵਜੇ ਮੇਰੇ ਘਰੋਂ ਨਿਕਲਿਆ ਵਾ।
ਘਰੋਂ ਗਿਆ?
ਮੈਂ ਉਹਨੂੰ ਖਾਸੇ ਪਿੰਡ ਤੱਕ ਛੱਡ ਕੇ ਆਇਆ ਵੀ ਠੀਕ ਠਾਕ, ਉਹਦਾ ਥੋੜਾ ਦਿਮਾਗੀ ਹਾਲਤ ਵਿੱਚ ਠੀਕ ਨਹੀਂ ਸੀ ਤੇ ਉਹਨੂੰ ਛੱਡ ਕੇ ਆਇਆ, ਬਿਲਕੁਲ ਠੀਕ ਠੀਕ ਜਾ ਰਿਹਾ ਸੀ। ਕਹਿੰਦਾ ਵੀ ਜਾ ਮੈਂ ਚੱਲ ਜੂੰਗਾ, 50, 40, 45 ਮਿੰਟ ਦੇ ਵਿੱਚ ਪਹੁੰਚ ਜਾਣਾ। ਤੇ ਅੱਗੋਂ ਹੁਣ ਕੀ ਹੋਇਆ ਕੀ ਨਹੀਂ, ਆਈ ਤੇ ਆਖਿਆ ਵੀ ਉਹ ਦਿਮਾਗੀ ਹਾਲਤ ਵਿੱਚ ਕਿਸੇ ਕੋਲ ਰਿਸ਼ਤਾ।
ਅੱਜ ਕੀ ਹੋਇਆ? ਅੱਜ ਕੀ ਮਿਲਿਆ ਤੁਹਾਨੂੰ?
ਅੱਜ ਜਦੋਂ ਘੁੰਮਣ ਡਏ ਅਸੀਂ ਪੂਰੇ ਨਾਲੇ ਹਸਪਤਾਲ ਸਾਰੇ ਲੱਭ ਲਿਆ, ਕਿਤੇ ਨਹੀਂ ਲੱਭਾ।
ਫਿਰ ਮੁੜ ਕੇ ਇੱਕ ਦੁਕਾਨ ਤੇ ਆਉਣ ਡੇ ਹਾਂ ਤੇ ਉੱਥੋਂ ਇੱਕ ਮੁੰਡਾ ਭੱਜਾ ਆ ਕਿ ਮੈਂ ਉੱਥੇ ਲੈਟਰਿੰਗ ਬੈਂਚ ਜਾ ਗਿਆ ਤੇ ਇੱਕ ਲਾਸ਼ ਹੈ ਉੱਥੇ ਪਈ। ਉੱਥੇ ਦੱਸਣ ਡਿਆ ਕਿਸੇ ਨੇ ਤੇ ਇਹ ਕਿਹੜੀ ਲਾਸ਼ ਤੂੰ ਦੱਸ ਸਾਨੂੰ ਕਿਹੜੀ, ਪਰਨਾ ਹੀ ਤੇ ਪੱਗ ਆਂਦਾ, ਸਮਾਨੀ ਕਲਰ ਦੀ ਪੱਗ ਆ। ਤੇ ਮੈਂ ਸਾਡੇ ਉਸੇ ਵੇਲੇ ਪਤਾ ਲੱਗ ਗਿਆ ਵੀ ਹਾਂ ਵੀ ਉਹੀ ਹੈ। ਫਿਰ ਉੱਥੇ
ਫਿਰ ਉੱਥੇ ਜਦੋਂ ਪਹੁੰਚੇ, ਕਿਹੜੇ ਹਾਲਾਤਾਂ ਵਿੱਚ ਬੋਡੀ ਮਿਲੀ?
ਬੜੀ ਬੁਰੀ ਹਾਲਾਤ ਦੇ ਵਿੱਚ, ਮਤਲਬ ਕਿ
ਤੁਸੀਂ ਦੇਖ ਸਕਦੇ ਹੋ।
ਜੀ।
ਕੀੜੇ ਪਏ ਸੀ ਲਾਸ਼ ਦੇ ਵਿੱਚ।
ਹੱਥ ਵੀ ਨਹੀਂ ਸੀਗਾ ਨਾਲ ਸਾਰਾ ਦੱਸੋ।
ਬਹੁਤ ਬੁਰੀ ਤਰ੍ਹਾਂ ਹੱਥ ਗੁੱਟ ਵੱਢਿਆ ਸੀ, ਸਿਰ ਦੇ ਵਿੱਚ ਵੱਜੀਆਂ, ਲੱਤਾਂ ਦੇ ਵਿੱਚ ਵੱਜੀਆਂ ਨੇ।
ਦੱਸੋ ਨਾ, ਕੁੜੀ ਦੇ ਪਿਓ ਨੇ ਕੁੜੀ ਦੇ ਪਿਓ ਨੇ ਹਿੰਟ ਦਿੱਤਾ ਉੱਥੇ ਜਾ ਕੇ।
ਲੱਤਾਂ ਵੀ ਛਿੱਲੀਆਂ ਸੀ। ਲੱਤਾਂ ਵੀ ਜਿਹੜੀਆਂ ਨਾ ਉਹ ਵੀ ਛਿੱਲੀਆਂ ਪਈਆਂ ਸੀ। ਲੱਤਾਂ ਤੇ ਵੀ ਸੱਟਾਂ ਲੱਗੀਆਂ, ਵੈਸੇ ਬਹੁਤ ਸੱਟਾਂ ਲੱਗੀਆਂ, ਬੁਰੀ ਤਰ੍ਹਾਂ ਕਤਲ ਕੀਤਾ ਗਿਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹੁਣ ਮੰਗ ਇਹੀ ਹੈ ਕਿ ਪੁਲਿਸ ਪ੍ਰਸ਼ਾਸਨ ਆਪਣੇ ਦੋਸ਼ੀਆਂ ਨੂੰ ਲੱਭੇ ਕਿ ਕੌਣ ਦੋਸ਼ੀ ਹੈ, ਸਖਤ ਤੋਂ ਸਖਤ ਸਜ਼ਾ ਦੇਵੇ।
ਐਂ ਬੜੇ ਪੂਰੇ ਜਾਂਦੇ ਇੱਧਰ।
ਹੈਲੋ।
ਹਾਂਜੀ ਹਾਂਜੀ ਸਰ, ਆਪਣੇ ਬਾਰੇ ਪਰਿਚੈ ਕੇ ਨਾਮ ਕੀ ਤੁਹਾਡਾ?
ਇਹ ਐਸਆਈ ਸਰਬਜੀਤ ਸਿੰਘ।
ਸਰਬਜੀਤ ਜੀ, ਇਹ ਬੋਡੀ ਜਿਹੜੀ ਲੈਂਦੀ ਕਿਹਦੀ ਹੈ ਤੇ ਕਿੱਥੋਂ ਲਿਆਂਦੀ?
ਇਹ ਸਵਰਨ ਸਿੰਘ ਪੁੱਤਰ ਸੁਖਮਨ ਸਿੰਘ ਦੀ ਬੋਡੀ ਹੈ ਤੇ ਇਹ ਆਪਾਂ ਲੈ ਕੇ ਆਏ ਇੱਥੇ ਇੰਡੀਆ ਗੇਟ ਦੇ ਲਾਗੇ ਬਿਜਲੀ ਘਰ ਤੋਂ ਲੈ ਕੇ ਆਏ।
ਕਿਹੜੇ ਹਾਲਾਤਾਂ 'ਚ ਬੋਡੀ ਮਿਲੀ? ਕਿਸ ਤਰ੍ਹਾਂ ਦੇ ਹਾਲਾਤਾਂ 'ਚ ਮਿਲੀ ਬੋਡੀ? ਸੱਟਾਂ ਸੁੱਟਾਂ ਲੱਗੀਆਂ ਹੋਈਆਂ ਕੀ?
ਆਹ ਸਾਡਾ ਉੱਥੇ ਲੱਗੀਆਂ, ਚਲੋ ਜੀ ਜੋ ਕਾਰਵਾਈ ਸਹੀ ਹੈ ਬਣਦੀ ਹੈ ਤੇ
ਕਹਿੰਦੇ ਕੁੱਤਿਆਂ ਨੇ ਨੋਚੀ ਹੋਈ ਸੀ ਬੋਡੀ, ਇਸ ਤਰ੍ਹਾਂ ਦੀ ਗੱਲ।
ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ ਪਤਾ ਲੱਗੇਗਾ ਜੀ ਕਿ ਬੰਦੇ ਦੀ ਉਮਰ ਕੋਈ 70 75 ਸਾਲ ਹੈਗੀ ਆ।
ਕਿੰਨੀ ਕੁ ਉਮਰ ਹੈਗੀ ਬੰਦੇ ਦੀ? ਕਿੰਨੇ ਕੁ ਦਿਨਾਂ ਤੋਂ ਪਈ ਸੀ ਬੋਡੀ ਅੰਦਾਜ਼ਾ?
ਸਾਨੂੰ ਤੇ ਅੱਜ ਹੀ ਪਤਾ ਲੱਗਾ ਜੀ।
ਅੱਜ ਪਤਾ ਲੱਗ ਕਿ ਰੋਡ ਦੇ ਉੱਤੇ ਪਈ ਸੀ ਬੋਡੀ ਜੀ?
ਨਹੀਂ, ਪਰ ਇਹ ਉਹ ਆਪਣੀ ਝਾੜੀਆਂ ਦੇ ਵਿੱਚ ਪਈ ਸੀ।
ਝਾੜੀਆਂ ਦੇ ਵਿੱਚ ਪਈ ਸੀ। ਤੇ ਹੁਣ ਕਾਰਵਾਈ ਅੱਗੇ ਕੀ ਕਰਦੇ?
ਜੋ ਪੋਸਟਮਾਰਟਮ ਬਾਅਦ ਹੋਏਗਾ, ਜੋ ਕਾਰਵਾਈ ਸਹੀ ਹੈ ਉਹ ਅਮਲ ਵਿੱਚ ਲਿਆਂਦੀ ਜਾਏਗੀ।